ਸਤਿਕਾਰਯੋਗ ਮੰਚ ਤੇ ਉਸ ਤੋਂ ਵੀ ਜ਼ਿਆਦਾ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਆਏ ਸਾਰੇ BJP ਦੇ ਸਾਰੇ ਕਾਰਜਕਰਤਾ ਸਾਹਿਬਾਨ, ਆਓ ਰਲ ਮਿਲ ਕੇ ਸਾਂਝ ਕਰੀਏ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਫਤਿਹ ਸਾਂਝੀ ਕਰੀਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਮੰਤਰੀ, ਦੇਸ਼ ਦੇ ਦਿਲਾਂ ਦੀ ਧੜਕਣ, 5-7 ਮਿੰਟ 'ਚ ਹੀ ਉਹਨਾਂ ਦਾ ਹੈਲੀਕਾਪਟਰ ਲੈਂਡ ਕਰਨ ਵਾਲਾ ਹੈ। ਤੁਹਾਡਾ ਜੋਸ਼, ਇੰਨਾ ਹੀ ਜੋਸ਼ ਮੈਂ ਕੱਲ ਪਟਿਆਲੇ ਦੇਖਿਆ ਤੇ ਇਸੇ ਕਿਸਮ ਦਾ ਜੋਸ਼ ਅੱਜ ਗੁਰਦਾਸਪੁਰ ਰੈਲੀ 'ਚ ਹੈ। ਇਹ ਆਉਣ ਵਾਲੇ ਸੰਕੇਤ ਦੇ ਰਹੀ ਹੈ ਵੀ ਕਿਸ ਪਾਸੇ ਹਵਾ ਚੱਲ ਰਹੀ ਹੈ। ਕੱਲ ਵੀ ਮੈਂ ਕਹਿ ਕੇ ਹਟਿਆ ਕਿ ਹੁਣ ਤਾਂ ਮੋਦੀ ਸਾਹਿਬ ਦੇ ਵਿਰੋਧੀ ਵੀ ਕਹਿਣ ਲੱਗੇ, ਆਏਗਾ ਤਾਂ ਮੋਦੀ। ਅਗਰ ਮੋਦੀ ਸਾਹਿਬ ਅੱਜ punjab ਦਾ ਦੌਰਾ ਜਿਹੜਾ ਹੈ ਆ punjab ਦੇ ਭਵਿੱਖ ਦੇ ਉੱਤੇ ਆਪਣੇ ਸਾਰਿਆਂ ਦਾ ਜੋ punjab ਦੇ ਅੰਦਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ, ਕਾਨੂੰਨ ਵਿਵਸਥਾ ਦੀ ਅੱਜ ਕੋਈ ਚੀਜ਼ ਹੈ ਨਹੀਂ। ਅੱਜ ਇੱਥੇ ਆਉਣ ਤੋਂ ਹੁਣੇ ਕੁਝ ਦੇਰ ਪਹਿਲਾਂ ਮੈਂ ਹੰਸਰਾਜ ਹੰਸ ਜੀ, ਜਿਹੜੇ ਸਾਡੇ ਕੈਂਡੀਡੇਟ ਹੈ ਫਰੀਦਕੋਟ ਤੋਂ, ਉਹਨਾਂ ਨਾਲ ਗੱਲ ਕਰਕੇ ਆਇਆ। ਉਹਨਾਂ ਤੇ ਅੱਜ ਫੇਰ ਇੱਕ ਜਾਨਲੇਵਾ ਹਮਲਾ ਹੋਇਆ ਹੈ। ਕੱਲ ਜਦੋਂ ਪਟਿਆਲੇ ਆ ਰਹੇ ਸੀ ਉੱਥੇ ਹਮਲਾ ਹੋਇਆ, ਅੱਜ ਫੇਰ ਫਰੀਦਕੋਟ ਦੇ ਉਹਨਾਂ ਦੇ ਆਪਣੇ ਹਲਕੇ 'ਚ ਫੇਰ ਕੁਝ ਲੋਕ ਜੋ ਆਪਣੇ ਆਪ ਨੂੰ ਕਿਸਾਨ ਕਹਿ ਰਹੇ ਨੇ, ਉਹਨਾਂ ਨੇ ਹਮਲਾ ਕੀਤਾ। ਆ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ। ਆ ਕੁਝ ਚੰਦ ਲੋਕ ਆਪਣੀ ਦੁਕਾਨਾਂ ਚਲਾਉਣ ਵਾਸਤੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ। ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਇਹਨਾਂ ਅਖੌਤੀ ਲੀਡਰਾਂ ਤੋਂ ਬਚਣ, ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ, ਬਣਨ ਵਾਲੀ ਸਰਕਾਰ ਕੇਂਦਰ ਨੇ ਸੁਲਝਾਣੇ ਹੈ, ਉਹਦੇ ਬਾਅਦ ਇਹਨਾਂ ਅਖੌਤੀ ਲੀਡਰਾਂ ਦੀ ਦੁਕਾਨਾਂ ਦੇ ਤਾਲੇ ਲੱਗ ਜਾਣਗੇ। ਇਸ ਕਰਕੇ ਇਹ ਹੋਣ ਨਹੀਂ ਦੇ ਰਹੇ, ਕਿਸਾਨਾਂ ਨੂੰ ਭੜਕਾ ਰਹੇ ਹੈ। ਤੇ ਅਗਰ ਕੋਈ 19-21 ਗੱਲ ਹੋ ਗਈ, ਸਾਥੀਓ, ਇਤਿਹਾਸ ਗਵਾਹ ਹੈ, ਇਹਨਾਂ ਲੀਡਰਾਂ ਨੇ ਉਹਨਾਂ ਕਿਸਾਨਾਂ ਤੋਂ ਹੱਥ ਪੱਲਾ ਝਾੜ ਲੈਣਾ ਹੈ। ਤੁਸੀਂ ਯਾਦ ਕਰੋ, ਜਦੋਂ ਆ ਕਹਿ ਰਹੇ ਸੀ ਵੀ ਸਾਨੂੰ delhi ਦੇ ਅੰਦਰ ਜਾਣ ਦਿਓ, ਤੇ 26 ਜਨਵਰੀ ਦੇ ਦਿਨ ਜਦੋਂ 26 ਜਨਵਰੀ ਦੇ ਜਦੋਂ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ, ਉਦੋਂ ਟਰੈਕਟਰ ਪਰੇਡ ਵਾਸਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ। ਉਸ ਸਮੇਂ ਵੀ ਕੁਝ ਲੋਕ ਗਲਤ ਅਨਸਰਾਂ ਦੇ ਧੱਕੇ ਚੜ੍ਹ ਕੇ ਲਾਲ ਕਿਲੇ ਤੇ ਜਾ ਵੜੇ। ਪਰ ਯਾਦ ਕਰੋ, ਉਹਦੇ ਬਾਅਦ ਕੀ ਹੋਇਆ? ਜਿਹੜੇ ਸ਼ਖਸ ਲਾਲ ਕਿਲੇ ਤੇ ਚੜ੍ਹ ਗਏ ਸੀਗੇ, ਉਹਨਾਂ ਨੂੰ ਇਹਨਾਂ ਅਖੌਤੀ ਲੀਡਰਾਂ ਨੇ ਗੱਦਾਰ ਕਹਿ ਕੇ ਆਪਣਾ ਪੱਲੂ ਝਾੜ ਲਿਆ। ਕਹਿੰਦੇ ਇਹ ਗੱਦਾਰ ਹੈ। ਜੇ ਅੱਜ ਖੁਦਾ ਨਾ ਖਾਸਤਾ ਹੰਸਰਾਜ ਹੰਸ ਜੀ ਦੇ ਇਹਨਾਂ ਲੋਕਾਂ ਦੇ ਬਹਿਕਾਵੇ 'ਚ ਆ ਕੇ ਕੋਈ ਕਿਸਾਨ ਭਰਾ ਕੋਈ ਨੁਕਸਾਨ ਕਰ ਦਿੰਦਾ ਹੈ, ਇਹਨਾਂ ਲੋਕਾਂ ਨੇ ਫੇਰ ਪੱਲੂ ਝਾੜ ਲੈਣਾ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ, ਇਹ ਤਾਂ ਕੋਈ ਬਾਹਰੋਂ ਆ ਕੇ ਕਰ ਗਿਆ ਸੀਗਾ ਸਾਹਿਬ। ਇਹਨਾਂ ਲੋਕਾਂ ਨੂੰ ਮੌਕਾ ਨਾ ਦਿਓ ਸਾਹਿਬ। ਕਿਸਾਨਾਂ ਦੇ ਪ੍ਰਤੀ ਸਾਰਿਆਂ ਦੀ ਹਮਦਰਦੀ ਹੈ। ਮੈਂ BJP ਦਾ ਨੁਮਾਇੰਦੇ ਦੇ ਤੌਰ ਤੇ ਨਹੀਂ, ਮੈਂ ਕਿਸਾਨ ਦੇ ਤੌਰ ਤੇ ਕਹਿ ਰਿਹਾ, ਕਿਸਾਨ ਨੂੰ ਬਾਂਹ ਫੜਨ ਦੀ ਲੋੜ ਹੈ। ਕਿਸਾਨ ਜਿਹੜਾ ਛੋਟਾ ਕਿਸਾਨ ਹੈ, ਉਹਦਾ ਸਭ ਗੁਜ਼ਾਰਾ ਨਹੀਂ ਚੱਲਦਾ। ਐਮਐਸਪੀ ਤਾਂ ਮਿਲ ਰਹੀ ਹੈ, ਐਮਐਸਪੀ ਨਾਲ ਵੀ ਜਿਹਦੇ ਕੋਲ ਜ਼ਮੀਨ ਹੀ 3 ਏਕੜ ਹੈ, ਉਹਦਾ ਕਿੱਧਰੋਂ ਗੁਜ਼ਾਰਾ ਹੋ ਜਾਊਗਾ? ਉਹਨੂੰ ਮੋਦੀ ਸਾਹਿਬ ਨੇ 6000 ਰੁਪਏ ਉਹਨਾਂ ਦੇ ਛੋਟੇ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਪਾ ਰਹੇ ਹੈ। ਉਹਨਾਂ ਨੂੰ ਪਤਾ ਹੈ ਵੀ ਇਹ ਐਮਐਸਪੀ ਦੀ ਗਾਰੰਟੀ ਦੇ ਬਾਅਦ ਵੀ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਚਾਹੇ ਸਨਮਾਨ ਨਿਧੀ ਦੇ 6000 ਰੁਪਏ ਹੈ, ਚਾਹੇ ਬੋਨਸ ਹੈ, ਚਾਹੇ ਹੋਰ ਇੱਥੇ ਉਹਦੀ ਲਾਗਤ ਘਟਾਉਣ ਵਾਸਤੇ ਜੋ ਕੰਮ ਕੀਤਾ ਜਾ ਰਿਹਾ ਹੈ, ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਕਰ ਰਹੀ ਹੈ। ਤੇ ਹੋਰ ਵੀ ਇਹਦੇ ਵਿੱਚ ਇਹ ਲੋਕ ਜਿਹੜੇ ਹੈ ਕਿਸਾਨਾਂ ਦਾ ਨਾਮ ਲੈ ਰਹੇ ਹੈ, ਮਜ਼ਦੂਰ ਨਾਮ ਲਿਖਿਆ ਹੈ ਯੂਨੀਅਨ ਦੇ ਮਗਰ, ਪਰ ਮਜ਼ਦੂਰ ਦੀ ਗੱਲ ਕੋਈ ਨਹੀਂ ਕਰ ਰਿਹਾ ਸਾਹਿਬ, ਕੋਈ ਨਹੀਂ ਗੱਲ ਕਰ ਰਿਹਾ ਮਜ਼ਦੂਰ ਦੀ। ਮਜ਼ਦੂਰ ਦੀ ਗੱਲ ਬਾਂਹ ਕੌਣ ਫੜੂਗਾ? BJP ਫੜਦੀ ਹੈ ਸਾਹਿਬ। ਇਸੇ ਕਰਕੇ BJP ਦੇ ਲੀਡਰਸ ਨੂੰ ਪਿੰਡਾਂ 'ਚ ਨਹੀਂ ਜਾਣ ਦੇ ਰਹੇ। ਤੇ ਜਿਹੜੇ ਮਜ਼ਦੂਰ, ਸਾਥੀਓ, ਮਜ਼ਦੂਰ ਦੀ ਬਾਂਹ ਫੜਨ ਵਾਲੀ BJP ਹੈ। ਪਿੰਡਾਂ ਦੇ ਜਿਹੜੇ ਪਿਛੜੇ ਵਰਗ ਹੈ, ਜਿਨ੍ਹਾਂ ਨੂੰ ਰਾਸ਼ਨ ਮਿਲ ਰਿਹਾ ਹੈ, ਫ੍ਰੀ ਰਾਸ਼ਨ ਮਿਲ ਰਿਹਾ ਹੈ, ਸਾਰਿਆਂ ਨੂੰ ਪਤਾ ਹੈ ਮੋਦੀ ਸਾਹਿਬ ਭੇਜ ਰਹੇ ਹੈ, ਆਉਣ ਵਾਲੇ 5 ਸਾਲ ਭੇਜਣਗੇ। ਚਾਹੇ ਭਗਵੰਤ ਮਾਨ ਜੀ ਆਪਣੀ ਕਿੰਨੀ ਫੋਟੋ ਲਵਾ ਲੈਣ, ਪਰ ਲੋਕਾਂ ਨੂੰ ਪਤਾ ਹੈ ਵੀ ਆਹ ਜਿਹੜਾ ਅਨਾਜ ਆ ਰਿਹਾ, ਰਾਸ਼ਨ ਆ ਰਿਹਾ, ਆਹ ਪ੍ਰਧਾਨ ਮੰਤਰੀ ਮੋਦੀ ਜੀ, BJP ਦੀ ਸਰਕਾਰ ਭੇਜ ਰਹੀ ਹੈ। ਸਾਥੀਓ, ਅੱਜ ਜਦੋਂ ਮਜ਼ਦੂਰਾਂ ਦੀ ਗੱਲ ਕਰਦੇ ਆ ਤਾਂ congress ਦੇ ਲੋਕਾਂ ਦੀ, congress ਦੇ ਲੀਡਰਸ ਦੀ ਸੋਚ ਸਾਹਮਣੇ ਆ ਜਾਂਦੀ ਹੈ।
ਉਹ ਲੋਕ ਜਿਨ੍ਹਾਂ ਨੇ 2022 ਦੇ ਇਲੈਕਸ਼ਨ ਦੇ ਦੌਰਾਨ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਕੋਲ ਪ੍ਰਵਾਸੀ ਭਰਾ ਆਏ ਹੋਏ ਹੈ, ਚਾਹੇ ਕੋਈ ਬਿਹਾਰ ਤੋਂ ਆਇਆ, ਚਾਹੇ ਕੋਈ ਯੂਪੀ ਤੋਂ ਆਇਆ, ਉਹਨਾਂ ਲੋਕਾਂ ਨੂੰ ਚੰਗਾ ਮਾੜਾ ਆਖਿਆ ਸੀਗਾ। ਉੱਥੇ ਨਾਲ ਪ੍ਰਿਯੰਕਾ ਜੀ ਵੀ ਖੜੇ ਸੀਗੇ, ਪ੍ਰਿਯੰਕਾ ਗਾਂਧੀ ਖੜੇ ਸੀ ਰੋਪੜ ਦੇ ਅੰਦਰ, ਮੀਟਿੰਗ ਦੇ ਅੰਦਰ ਇਹਨਾਂ ਨੂੰ ਅਪਸ਼ਬਦ ਕਹੇ ਗਏ। ਅੱਜ congress ਦੇ ਉਮੀਦਵਾਰ ਸੰਗਰੂਰ ਤੋਂ ਉਹ ਵੀ ਕਹਿ ਰਹੇ ਹੈ, ਕਹਿੰਦੇ ਜੇ ਬਿਹਾਰ ਤੋਂ ਯੂਪੀ ਤੋਂ ਜਿਹੜੇ ਲੋਕ ਆਏ ਹੈ ਉਹਨਾਂ ਦਾ ਤਾਂ ਅਸੀਂ ਵੋਟ ਹੀ ਨਹੀਂ ਬਣਨ ਦੇਣਾ। ਸਾਥੀਓ, ਸਾਡੀ ਇੰਡਸਟਰੀ, ਜਿਹੜਾ ਵਪਾਰੀ ਵਰਗ ਹੈ, ਇਸ ਅਰਾਜਕਤਾ ਦੇ ਮਾਹੌਲ ਦੇ ਅੰਦਰ ਯੂਪੀ ਜਾ ਰਿਹਾ ਹੈ ਤੇ ਇੱਥੇ ਯੂਪੀ ਤੋਂ ਜਿਹੜੇ ਕੰਮ ਕਰਨ ਵਾਲੇ ਬੰਦੇ ਆ ਰਹੇ ਹੈ, ਆਪਣੇ ਖੂਨ ਪਸੀਨੇ ਦੇ ਨਾਲ punjab ਦੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੇ ਹੈ, ਉਹਨਾਂ ਨੂੰ ਇਹ ਲੋਕ ਕਿਹੜੀ ਮਾੜੀ ਨਿਗਾਹ ਨਾਲ ਦੇਖਦੇ ਆ, ਤੁਹਾਡੇ ਸਾਹਮਣੇ ਹੈ। ਮੈਂ ਤੁਹਾਨੂੰ ਆ ਦੱਸਣਾ ਚਾਹਨਾ ਕਿ ਜਿੱਥੇ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਲੈ ਕੇ ਆਏ BJP ਸਰਕਾਰ, CAA ਲੈ ਕੇ ਆਈ, ਜਿੱਥੇ ਅਫਗਾਨਿਸਤਾਨ, ਬੰਗਲਾਦੇਸ਼, ਪਾਕਿਸਤਾਨ ਦੇ ਵਿੱਚੋਂ ਸਾਡੇ ਭਰਾ ਜਿਹੜੇ ਰਹਿ ਗਏ, ਜਿਨ੍ਹਾਂ ਤੇ ਤਸ਼ੱਦਦ ਹੋ ਰਹੀ ਸੀ ਉੱਥੇ, ਉਹ ਜੇ ਹਿੰਦੁਸਤਾਨ 'ਚ ਆਂਦੇ ਆ, ਉਹਨਾਂ ਨੂੰ ਅਸੀਂ ਸਿਟੀਜ਼ਨਸ਼ਿਪ ਦਿੰਨੇ ਆ। ਉਹਦਾ ਵਿਰੋਧ ਕਰਦੀ ਹੈ congress ਪਾਰਟੀ ਵੀ ਇਹਨਾਂ ਨੂੰ ਸਿਟੀਜ਼ਨਸ਼ਿਪ ਨਾ ਦਿਓ। ਪਰ ਇੱਥੇ ਸਾਡੇ ਜਿਹੜੇ ਬਿਹਾਰ ਤੇ ਯੂਪੀ ਤੋਂ ਸਾਡੇ ਭਰਾ ਇੱਥੇ ਆਏ ਹੈ, ਉਹਨਾਂ ਨੂੰ ਕਹਿੰਦੇ ਅਸੀਂ VOTING ਅਧਿਕਾਰ ਹੀ ਨਹੀਂ ਦੇਣਾ। ਆ ਦੋਗਲੀ ਨੀਤੀ, ਆ ਦੋਗਲੀ ਨੀਤੀ ਹੈ। ਲੋਕ ਦੇਖੋ, ਚਿੱਟੇ ਮੈਂ ਵੀ ਪਾਏ ਐ, ਕਈ congress ਵਾਲਿਆਂ ਨੇ ਬਿੱਟੂ ਜੀ ਚਿੱਟੀ ਪਗੜੀ ਪਾ ਕੇ, ਚਿੱਟੇ ਲੀੜੇ ਪਾ ਕੇ ਬੁਗਲੇ ਨਹੀਂ ਬਣ ਸਕਦੇ ਸਾਹਿਬ। ਇਹ ਬੁਗਲੇ ਭਗਤ ਹੈ, ਇਹ ਬੁਗਲੇ ਭਗਤ ਹੈ, ਅੰਦਰੋਂ ਕਾਲੇ ਹੈ। ਜਿੰਨੇ ਬਾਹਰੋਂ ਸਫੇਦ ਹੈ ਭੰਡਾਰੀ ਸਾਹਿਬ, ਇਹ ਉਹਨੋਂ ਅੰਦਰੋਂ ਕਾਲੇ ਹੈ। ਇਹਨਾਂ ਦੇ ਦਿਲਾਂ ਦੇ ਅੰਦਰ ਨਫ਼ਰਤ ਭਰੀ ਹੋਈ ਹੈ। ਇਹਨਾਂ ਲੋਕਾਂ ਨੇ BJP ਦੇ ਇਲਜ਼ਾਮ ਲਾ ਰਹੇ ਹੈ ਵੀ ਇੱਥੇ ਧਰਮ ਦੇ ਨਾਮ ਤੇ ਪੋਲਰਾਈਜੇਸ਼ਨ ਕਰ ਰਹੀ ਹੈ ਪਾਰਟੀ। ਪਰ ਮੈਂ ਪੁੱਛਣਾ ਚਾਹੁੰਦਾ punjab congress ਦੇ ਉਹਨਾਂ ਲੀਡਰਾਂ ਨੂੰ, ਮੈਂ ਪੁੱਛਣਾ ਚਾਹੁੰਦਾ punjab congress ਦੇ ਬੁਗਲਿਆਂ ਨੂੰ, ਕੁਛ ਨੇ ਤਾਂ ਨਵੀਂ ਨਵੀਂ ਪੱਗ ਪਾਉਣ ਲੱਗੇ ਐ ਤੇ ਸਾਰ ਕਈਆਂ ਨੇ ਮਿਲ ਕੇ ਸਫੇਦ ਕਰ ਲਈ ਪਗੜੀ। ਸਾਹਿਬ, ਪਗੜੀ ਸਫੇਦ ਕਰਨ ਨਾਲ ਇਹਨਾਂ ਦਾ ਨਫ਼ਰਤ ਖਤਮ ਨਹੀਂ ਹੋਈ। ਇਹ ਬੁਗਲੇ ਅੰਦਰੋਂ ਕਾਲੇ ਐ। ਹਿੰਦੂ ਸਿੱਖ ਭਾਈਚਾਰੇ 'ਚ ਢਾਹ ਲਾਉਣ ਦੀ ਕੋਸ਼ਿਸ਼ ਇਹਨਾਂ ਲੋਕਾਂ ਨੇ ਕੀਤੀ। ਉਹਦਾ ਫੈਸਲਾ ਤੁਸੀਂ ਕਰਨਾ ਹੈ, ਤੁਸੀਂ ਲੋਕਾਂ ਨੇ ਕਰਨਾ ਹੈ ਵੀ ਇੱਥੇ ਮੈਂ ਸਮਝਦਾ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖਣ ਦੇ ਵਿੱਚ ਜੇ ਇੱਥੇ ਗਿਆਨੀ ਹਰਪ੍ਰੀਤ ਵਰਗੇ, ਜਿਹੜੇ ਉਸ ਸਮੇਂ ਦੇ ਅਕਾਲ ਤਖਤ ਦੇ ਜਥੇਦਾਰ ਸੀਗੇ, ਜੇ ਉਹਨਾਂ ਨੇ ਬਿਆਨ ਨਾ ਦਿੱਤਾ ਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ punjab ਦੇ ਅੰਦਰ ਹਿੰਦੂ ਸਿੱਖ ਹੋਣਾ ਕੋਈ ਜ਼ਰੂਰੀ ਨਹੀਂ, ਇੱਕ ਜਿਹੜਾ punjab ਨੂੰ ਲੀਡ ਕਰੂਗਾ ਉਹ ਕਾਬਲ ਤੇ ਦਿਆਨਤਦਾਰ ਆਦਮੀ ਹੋਣਾ ਚਾਹੀਦਾ। ਮੈਂ ਸਮਝਦਾ ਇਹਨਾਂ ਕਾਂਗਰਸੀ ਬੁਗਲਿਆਂ ਨੇ ਅੱਗ ਲਾ ਦੇਣੀ ਸੀ ਇੱਥੇ। ਆ punjab ਦੇ ਲੋਕਾਂ ਦਾ ਏਕਾ ਆਪਸ 'ਚ, ਜਿਹਨੂੰ ਇਹ ਲੋਕ ਢਾਹ ਲਾ ਰਹੇ ਹੈ, ਇਹਨਾਂ ਤੋਂ ਬਚੋ। ਕੁਝ ਲੋਕ ਮਿਲ ਜੁਲ ਕੇ ਗੁੰਮਰਾਹ ਕਰ ਰਹੇ ਹੈ। ਇੱਥੇ Jalandhar ਦੇ ਅੰਦਰ ਦੋ ਚਿਹਰੇ ਹੈ, ਦੋ ਚਿਹਰੇ ਇਹਨਾਂ ਦੇ, congress ਤੇ ਆਮ ਆਦਮੀ ਪਾਰਟੀ ਦੇ। ਇਹਨਾਂ ਦਾ ਧੜ ਇੱਕ ਹੈ, ਇਹਨਾਂ ਦੀ ਬਾਡੀ ਇੱਕ ਹੈ, ਸੋਚ ਇੱਕ ਹੈ, ਚਿਹਰੇ ਦੋ ਹੈ ਸਭ, ਚਿਹਰੇ ਦੋ ਹੈ। ਅੱਜ Jalandhar ਦੇ ਅੰਦਰ ਕੀ ਹੋ ਰਿਹਾ ਹੈ? ਉਹ ਕਹਿੰਦੇ ਤੁਸੀਂ ਇਹਨੂੰ ਵੋਟਾਂ ਪਾ ਦਿਓ, ਮੈਨੂੰ ਵੋਟਾਂ ਨਾ ਪਾਓ, ਇਹ ਸਾਡੇ ਵਾਲੇ ਭਾਈਵਾਲ ਨੂੰ ਪਾ ਦਿਓ। ਇੱਥੇ ਕੀ ਹੋ ਰਿਹਾ ਹੈ ਹੁਸ਼ਿਆਰਪੁਰ ਦੇ ਅੰਦਰ? ਉੱਥੇ ਸਮਝੌਤਾ ਹੋ ਗਿਆ ਵੀ ਅਸੀਂ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਾਂ, ਤੁਸੀਂ ਵੋਟਾਂ ਇੱਥੇ ਪਾਓ। ਸਭ ਵੋਟ ਖਰਾਬ ਨਾ ਕਰਿਓ, ਵੋਟ ਖਰਾਬ ਨਾ ਕਰਿਓ। ਜੇ ਤੁਸੀਂ ਸਮਝਦੇ ਹੋ ਵੀ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਣਾ ਹੈ, ਤਾਂ congress ਜਿਹੜੀ ਹੈ, punjab ਦੀ congress, ਉਸੇ ਆਮ ਆਦਮੀ ਪਾਰਟੀ ਦਾ ਇੱਕ ਚਿਹਰਾ ਹੈ, ਉਹਨੂੰ ਪਛਾਣੋ, ਗੁੰਮਰਾਹ ਨਾ ਹੋ। ਤੁਹਾਡਾ ਦਿੱਤਾ ਇੱਕ ਇੱਕ ਵੋਟ ਅਗਰ ਜੇ congress ਨੂੰ ਪਾਉਂਦੇ ਹੋ, ਉਹ ਆਮ ਆਦਮੀ ਪਾਰਟੀ ਨੂੰ ਜਾਂਦਾ। ਸਾਹਿਬ ਬਚੋ, ਇਹਨਾਂ ਲੋਕਾਂ ਤੋਂ ਬਚੋ। ਦੋਗਲੇ ਚਿਹਰੇ ਕਦੇ ਵੀ ਕਿਸੇ ਦਾ ਭਲਾ ਨਹੀਂ ਕਰ ਸਕਦੇ। ਇਹ ਲੋਕ ਚਾਹੇ ਆਪਣੇ ਆਪ ਨੂੰ ਜੇ ਕਿਸੇ ਨੇ ਪੱਗ ਪਾ ਰੱਖੀ ਹੈ ਤਾਂ, ਜੇ ਕੋਈ ਬਿਨਾਂ ਪੱਗ ਵਾਲਾ ਹੈ ਤਾਂ, ਹਿਤੈਸ਼ੀ ਕਿਸੇ ਦੇ ਨਹੀਂ ਸਾਹਿਬ। ਇਹ ਲੋਕ, ਮੈਂ ਨਹੀਂ ਕਹਿੰਦਾ ਵੀ ਇਹ ਹਿੰਦੂ ਨਹੀਂ ਹੈ, ਸਿੱਖ ਨਹੀਂ, ਮੈਂ ਸਮਝਦਾ ਇਹ ਲੋਕ ਪੰਜਾਬੀ ਹੈ ਨਹੀਂ। ਪੰਜਾਬੀਅਤ ਦੀ ਭਾਵਨਾ ਹੀ ਇਹਨਾਂ ਨੂੰ ਨਹੀਂ ਪਤਾ ਵੀ ਪੰਜਾਬੀਅਤ ਦੀ ਭਾਵਨਾ ਇੱਕ ਇਹਦੀ ਪਤਾ ਹੈ, ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਇਸ ਦੁਆਬੇ ਦੀ ਧਰਤੀ ਤੇ ਖੜ ਕੇ ਇਹ ਲੋਕ ਬੇਵਕੂਫ ਬਣਾਉਣ ਦਾ ਪ੍ਰਯਾਸ ਕਰ ਰਹੇ, ਬਹੁਤ ਹੀ ਕੋਝਾ ਪ੍ਰਯਾਸ ਹੈ, ਇਹਨੂੰ ਤੁਸੀਂ ਰੋਕਣਾ ਹੈ। ਅੱਜ ਜੇ ਇੱਥੇ ਦੇ ਮਸਲੇ ਹੱਲ ਕਰਨੇ ਹੈ, ਰਿੰਕੂ ਜੀ ਬੈਠੇ ਹੈ, ਮੈਂ ਰਿੰਕੂ ਜੀ ਨੂੰ ਪੁੱਛਿਆ ਸੀਗਾ ਜਦੋਂ ਜੁਆਇਨ ਕੀਤੀ ਹੈ BJP, ਮੈਂ ਕਿਹਾ ਰਿੰਕੂ ਜੀ ਐਡੀ ਕੀ ਗੱਲ ਹੋਈ, ਤੁਹਾਨੂੰ ਤਾਂ ਬਣਾਇਆ ਸੀਗਾ। ਨਹੀਂ ਬੈਠੋ ਤੁਸੀਂ, ਮੈਂ ਤਾਂ ਜਿਹੜੀ ਗੱਲ ਦੱਸ ਰਿਹਾ, ਮੈਂ ਕਿਹਾ ਰਿੰਕੂ ਜੀ BJP ਜੁਆਇਨ ਕਰਨ ਦਾ ਤੁਸੀਂ ਉਧਰ ਗਏ Aam Aadmi Party, first hand experience ਹੈ, ਦੱਸੋ। ਕਹਿੰਦੇ ਜੀ ਮੈਂ ਤਾਂ ਸਾਡੇ ਇੱਥੇ ਐਵਰੈਸਟ ਪਹਾੜ ਬਣਿਆ ਪਿਆ ਕੂੜੇ ਦਾ, ਐਵਰੈਸਟ ਪਹਾੜ ਬਣਿਆ ਖੜਾ, ਸਭ ਤੋਂ ਹਾਈਐਸਟ ਪੁਆਇੰਟ ਹੈ Jalandhar ਦੇ ਅੰਦਰ ਖੜ ਕੇ ਦੇਖ ਲਓ, ਉਸ ਤੋਂ ਉੱਤੀ ਕੋਈ ਬਿਲਡਿੰਗ ਹੈ ਨਹੀਂ। ਕਹਿੰਦੇ ਮੈਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਆਂਦੇ ਹੀ ਕਹਿੰਦਾ ਝਾੜੂ ਚਲਾ ਦਿਆਂਗੇ, ਸਾਰਾ ਕੁਝ ਸਾਫ਼ ਕਰ ਦਿਆਂਗੇ ਸਰ। ਉੱਥੇ ਖੜਾ ਹੈ ਸਾਹਿਬ, ਉੱਥੇ ਖੜਾ ਹੈ।
ਇਹ ਆਏ ਹੈ, ਇਹ ਤਾਂ ਸਾਫ਼ ਹੋ ਜਾਣਗੇ ਸਾਹਿਬ, ਸਾਫ਼ ਤਾਂ ਕਰਾ ਦਿਆਂਗੇ, ਗੰਦ ਕੱਢ ਦਿਆਂਗੇ। ਪਰ ਮੈਂ ਕਹਿਣਾ ਚਾਹਨਾ, ਅੱਜ ਇਸ ਦੁਆਬੇ ਦੀ, ਕੱਲੀ Jalandhar ਦਾ ਮਸਲਾ ਨਹੀਂ ਸਾਹਿਬ, ਮਸਲਾ ਦੁਆਬੇ ਦੀ ਧਰਤੀ ਦਾ ਹੈ। ਇੱਥੇ ਸਭ ਤੋਂ ਵੱਡੀ ਲੋੜ ਕੀ ਹੈ? ਜਿਹੜੀ ਗੱਲ ਪ੍ਰਧਾਨ ਮੰਤਰੀ ਕਰ ਸਕਦੇ ਹੈ, ਉਹ ਹੈ ਇੱਥੇ ਕਿੰਨੇ ਏਕੜ 'ਚ ਹੈ ਉਹ ਪਿਮਸ ਤੁਹਾਡਾ? 35 ਏਕੜ 'ਚ, 35 ਏਕੜ ਦੇ ਵਿੱਚ ਹੈ PIMS PIMS ਸਾਹਿਬ। ਆਪਾਂ ਰਲ ਮਿਲ ਕੇ ਰਿੰਕੂ ਨੂੰ ਜਿਤਾਈਏ। ਆਓ ਰਲ ਮਿਲ ਕੇ ਪ੍ਰਧਾਨ ਮੰਤਰੀ ਜੀ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਈਏ। ਇੱਥੇ ਇੱਕ ਮਿੰਟ ਸਾਹਿਬ, ਗੱਲ ਸੁਣੋ ਪਹਿਲਾਂ ਪੂਰੀ, ਐਵੇਂ ਨਹੀਂ ਆਪਾਂ ਸਾਹਿਬ, ਇੱਕ ਮਿੰਟ ਚੁੱਗ ਸਾਹਿਬ, ਆਹੀ ਤਾਂ ਸਾਡੀ ਸਮੱਸਿਆ ਹੈ, ਅਸੀਂ ਥਾਂ ਦੇਣੇ ਮਗਰ ਤੁਰ ਪੈਂਦੇ ਹਾਂ ਦਿਮਾਗ ਨਾਲ। ਸਾਹਿਬ, ਮੈਂ ਕਹਿਣਾ ਚਾਹੁੰਦਾ, ਇਹਨੂੰ ਏਮਜ਼ ਬਣਾਵਾਂਗੇ ਇਹਨੂੰ। ਆ ਗਏ ਸਾਹਿਬ, ਆ ਗਏ। ਮੈਂ ਕਹੂੰਗਾ ਪਿਮਸ ਐਕਵਾਇਰ ਕਰਾ ਕੇ ਉੱਥੇ ਏਮਜ਼ ਬਣਵਾਈਏ। ਸਾਡਾ ਏਅਰਪੋਰਟ ਤਾਂ ਗੁਰੂ ਰਵਿਦਾਸ ਦੇ ਨਾਮ ਤੇ ਆਦਮਪੁਰ ਏਅਰਪੋਰਟ ਹੋਊਗਾ ਹੀ ਹੋਊਗਾ ਸਾਹਿਬ, ਅਸੀਂ ਕਰਵਾ ਕੇ ਰਵਾਂਗੇ। ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਆਓ ਰਲ ਮਿਲ ਕੇ ਨਾਰੇ ਲਾਈਏ, ਚਾਰ ਨਾਰੇ ਲਵਾਓ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।